ਨਾਮ ਪਈ ਤੁਹਾਡਾ ਰਾਜਕਮਰ ਮੇਰਾ ਨਾਮ ਹੈ ਸਰ ਮੈਂ ਯੂਟੀ ਮਾਰਕੀਟ ਦਾ ਹੀ ਆ ਠੀਕ ਹੈ ਜੀ ਗੱਲ ਹੋਈ ਹੈ ਜਿਹੜੀਆਂ ਤੇ ਰੇੜੀਆਂ ਲੱਗਦੀਆਂ ਪਾਜੀ ਇੱਥੇ ਬੜਾ ਕੁਝ ਹੁੰਦਾ ਰਿਹਾ ਆ ਠੀਕ ਹੈ ਇੱਕ ਵਾਰ ਹੀ ਨਹੀਂ ਬੜੇ ਮੁੱਦੇ ਤੇ ਚੁੱਕੇ ਗਿਆ ਚਾਰ ਤੋਂ ਪੰਜ ਵਾਰ ਹੀ ਲੜਾਈਆਂ ਹੋ ਚੁੱਕੀਆਂ ਗੋਲੀ ਚੱਲ ਚੁੱਕੀ ਇੱਥੇ ਕਈ ਵਾਰੀ ਗੱਡੀਆਂ ਟੁੱਟ ਚੁੱਕੀਆਂ ਉਹ ਗੱਡੀਆਂ ਦਾਰ ਜਾਣਾ ਕਿੰਨੇ ਪੜਨਾ ਜਦੋਂ ਸਾਡੀਆਂ ਖੜੀਆਂ ਖੜੋਦੀਆਂ ਗੱਡੀਆਂ ਟੁੱਟਦੀਆਂ ਪਈਆਂ ਆ ਲੜਾਈਆਂ ਇਹ ਕਰਵਾਉਂਦੇ ਪਏ ਆ ਫਿਰ ਅਸੀਂ ਪਿਆਰ ਨੇ ਇਹਨਾਂ ਨੂੰ ਕਿਹਾ ਵੀ ਤੁਸੀਂ ਇਹ ਰੇੜੀਆਂ ਚੁੱਕੋ ਐਮਐਲਏ ਸਾਹਿਬ ਨੇ ਕਿਹਾ ਕਿ ਇਹ ਰੇੜੀਆਂ ਚੁਕਵਾਈਆਂ ਆ ਠੀਕ ਹੈ ਫਿਰ ਉਸ ਤੋਂ ਬਾਅਦ ਇੱਥੋਂ ਵਾਜਾ ਆਉਂਦੀ ਆ ਵੀ ਜੀ ਐਮਐਲੀ ਸਾਹਿਬ ਹੀ ਲਵਾਉਂਦੇ ਪਿਆ ਅਸੀਂ ਉਹਨਾਂ ਨੂੰ ਪੈਸੇ ਆਫਰ ਕਰਤੇ ਆ ਕਰਤਾ ਪਰ ਅਸੀਂ ਕਾਨੂੰਨ ਦੇ ਅੰਡਰ ਚ ਰਹਿ ਗਈ ਹੈ ਸਾਰਾ ਕੋਈ ਕਰਦੇ ਪਏ ਆ ਸਾਡੀ ਸਿਰਫ ਇੱਕੋ ਹੀ ਮੰਗਿਆ ਕਿ ਇੱਥੇ ਜੋ ਸਾਫ ਸਫਾਈ ਦਾ ਹੈ ਗੱਲ ਆਪਾਂ ਉਸ ਨੂੰ ਲੈ ਕੇ ਚੱਲਦੇ ਪਏ ਆ ਇਹਨਾਂ ਨੇ ਜਿਹੜਾ ਗੰਦ ਪਾਇਆ ਇਹਨਾਂ ਨੂੰ ਇੱਥੋਂ ਬਾਹਰ ਕੱਢਿਆ ਜਾਵੇ ਸਾਨੂੰ ਹੋਰ ਕੋਈ ਮਤਲਬ ਨਹੀਂ ਅਸੀਂ ਇਹਨਾਂ ਦੋਖੀ ਨਹੀਂ ਆ ਜਿੱਥੇ ਇਹਨਾਂ ਦੀ ਜਗ੍ਹਾ ਬੰਦੀ ਆ ਜਿੱਥੇ ਰੇੜੀ ਮਾਰਕੀਟ ਹੈਗੀ ਆ ਉੱਥੇ ਜਾ ਕੇ ਇਹਨਾਂ ਨੂੰ ਜਗ੍ਹਾ ਦਿੱਤੀ ਜਾਵੇ ਆਪਣਾ ਇਹ ਹੱਕ ਕੰਮ ਕਰਨ। ਅਸੀਂ ਕਿਸੇ ਭਰਾ ਦਾ ਕੋਈ ਅਹੀ ਧੋਖੀ ਨਹੀਂ ਹੈਗੇ। ਸਾਨੂੰ ਸਿਰਫ ਆਪਣੀ ਦੁਕਾਨਦਾਰਾਂ ਨਾਲ ਮਤਵ ਵਾਲਿਆ, ਆਪਣੀ ਮਾਰਕੀਟ ਨਾਲ ਮਤਵ ਵਾਲਿਆ। ਸਾਡੀ ਮਾਰਕੀਟ ਵਿੱਚ ਅਮਨ-ਸ਼ਾਂਤੀ ਰਹਿਣੀ ਚਾਹੀਦੀ ਆ। ਜਿਹੜਾ ਲੜਾਈ ਝਗੜਾ ਜਿਹੜਾ ਕ੍ਰਾਈਮ ਇੱਥੇ ਵਧ ਰਿਹਾ। ਬੜਾ ਕੁਝ ਸੁਣਨ ਚਾਹੁੰਦਾ ਪਿਆ ਭਾਜੀ ਵੀ ਇੱਥੇ ਬੜਾ ਕੁਝ ਹੋ ਰਿਹਾ। ਉਹ ਵਾਕਈ ਹੀ ਉਹ ਹੋ ਰਿਹਾ। ਤੁਹਾਨੂੰ ਅਸੀਂ ਵੀਡੀਓਜ਼ ਵੀ ਦੇ ਦਿੰਦੇ ਆ ਕਿ ਇਹ ਲੋਕਾਂ ਨੂੰ ਕਿੰਨਾ ਗੰਦ ਖਵਾ ਰਹੇ ਆ। ਕਿੰਨੀ ਗੰਦਗੀ ਦੇ ਵਿੱਚ ਇਹਨਾਂ ਨੇ ਪਾਈ ਹੋਈ ਆ ਅਸੀਂ ਤੁਹਾਨੂੰ ਬਤੌਰੇ ਵੀਡੀਓ ਦੇਵਾਂਗੇ ਠੀਕ ਹੈ ਜੀ ਬਾਕੀ ਜਿਹੜੀ ਚੀਜ਼ ਦੀ ਕਮੀ ਹੋਏਗੀ ਉਹ ਵੀ ਤੁਹਾਨੂੰ ਪ੍ਰੋਵਾਈਡ ਕਰਾਂਗੇ ਹਾਂਜੀ ਭਾਜੀ ਕੀ ਨਾਮ ਤੁਹਾਡਾ ਤੇ ਕੀ ਗੱਲ ਹੋਈ ਮੇਰਾ ਨਾਮ ਉਹ ਪਕਾਰ ਸਿੰਘ ਆ ਜੀ ਤੇ ਅਸੀਂ ਇੱਥੇ ਕਬੀਰ پارک ਮਾਰਕੀਟ ਦੇ ਵਿੱਚ ਸਾਡਾ ਸੈਂਟਰ ਆ ਜੀ ਪਿਛਲੇ 19-20 ਸਾਲ ਤੋਂ ਤੇ ਮਸਲਾ ਇਹ ਆ ਸਰ ਵੀ ਪਿਛਲੇ ਨਾ ਕਾਫੀ ਲੰਬੇ ਸਮੇਂ ਤੋਂ ਨਾ ਇੱਥੇ ਰੇੜੀਆਂ ਲੱਗਦੀਆਂ ਅਸੀਂ ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ ਕਹਿੰਦੇ ਰਹੇ ਹਾਰ ਕੇ ਨਾ ਇਹਨਾਂ ਨੂੰ 15-20 ਰੇੜੀਆਂ ਦੀ ਪਰਮਿਸ਼ਨ ਮਿਲੀ ਪਰ ਇਹ ਜਿਹੜੇ ਭਈਏ ਹਨ ਇਹਨਾਂ ਨੇ ਆਪਣੇ ਚਾਚੇ, ਤਾਏ ਆਪਣੇ ਰਿਸ਼ਤੇਦਾਰਾਂ ਦੀਆਂ ਨਾਲ 5-5 7-7 ਰੇੜੀਆਂ ਲਵਾਤੀਆਂ ਉਹ ਰੇੜੀਆਂ ਦੀ ਜਿਹੜੀ ਗਿਣਤੀ ਹੈ ਨਾ ਉਹ ਹੋ ਗਈ तकरीबन 70-80 ਦੇ ਲਾਗੇ-ਲਾਗੇ 100 ਤੋਂ ਉੱਪਰ ਮਤਲਬ ਤੋਂ ਹੀ ਗੱਲ ਉਹ ਵੀ ਸ਼ਾਇਦ 100 ਤੋਂ ਉੱਤੇ ਵੀ ਹੋ ਗਈਆਂ ਕੋਈ ਕਈ ਮੂਵੇਬਲ ਵੀ ਹੈਗੀਆਂ ਅਸੀਂ ਵਿੱਚ ਇਨਾ ਕ ਜਿਆਦਾ ਗੰਦ ਕਦੀ ਸੀਵਰੇਜ ਦੀਆਂ ਸੀਵਰੇਜ ਦਾ ਪਾਣੀ ਕਦੀ ਕੁਝ ਇਨਾ ਕ ਜਿਆਦਾ ਮਲ ਉਹਨਾਂ ਨੇ ਗੰਦ ਅਨ ਹਾਈਜਨਿਕ ਤਰੀਕੇ ਨਾਲ ਨਾ ਦਸਤਾਨੇ ਜੋ ਗੰਧਮੰਦ ਲੋਕਾਂ ਨੂੰ ਖਵਾ ਸਕਦੇ ਇਨਾ ਤੁਸੀਂ ਵੇਖਿਆ ਨਾ ਪਿਛਲੇ ਸਾਲ ਵੀ ਇੱਥੇ ਅੰਮ੍ਰਿਤਸਰ वेस्ट ਦੇ ਵਿੱਚ ਡੇਂਗੂ ਤੇ ਚਿਕਨਗੁਨੀਆ ਕਨਾ ਫੈਲਿਆ ਸੀ ਉਹਦੇ ਸਭ ਤੋਂ ਵੱਡਾ ਹੱਥ ਇਨਾ ਭਈਆਂ ਦਾ ਹੈਗਾ ਸੀ ਅਸੀਂ ਬਾਰ-ਬਾਰ ਰਿਟਰਨ ਰਿਪੋਰਟਾਂ ਦਿੰਦੇ ਰਹੇ ਚਲੋ ਅਸੀਂ ਇਹਨਾਂ ਦੇ ਤੇ ਕਹਿੰਦੇ ਰਹੇ ਵੀ ਚਲੋ ਕੋਈ ਨਹੀਂ ਕਾਰਵਾਈ ਕਰਦੇ ਆ ਪਿਛਲੇ ਦਿਨੀਆਂ ਇਹ ਰੇੜੀਆਂ ਚੁੱਕੀਆਂ ਗਈਆਂ ਸੀ ਅੱਜ ਤੁਹਾਡੇ ਵੱਲੋਂ ਕੀ ਕੀਤਾ ਐਂ ਤਾਂ ਉਹਨਾਂ ਦੱਸਦੇ ਆ ਐਂ ਅਹੀਂ ਇਹ ਇਹ سلسلہ ਦੇ ਵਿੱਚ ਐਂ ਐਮਐਲਏ ਸਾਹਿਬ ਨੂੰ ਦਰਖਾਸਤ ਦਿੱਤੀ ਐਮਐਲਏ ਸਾਹਿਬ ਨੇ ਬੜਾ ਹੀ ਇੱਕ ਛਲਾਗਾ ਯੋਗ ਕਦਮ ਠਾਇਆ ਕਿ ਉਹਨਾਂ ਨੇ ਕਿਹਾ ਵੀ ਸਾਰੀਆਂ ਜਿਹੜੀਆਂ ਰੇੜੀਆਂ ਵਾਂ ਇਹ ਆਪਾਂ ਚੁਕਾ ਦੇਣੀਆਂ ਵਾਂ ਇਥੇ ਆਪਾਂ ਬਾਬਾ ਜੀ ਜਿਹੜੇ ਆ ਕੁੱਲੀ ਵਾਲੇ ਉਹਨਾਂ ਦੀ ਸਹਾਇਤਾ ਦੇ ਨਾਲ ਲੈ ਕੇ ਗ੍ਰੀਨ ਬੈਲਟ ਵੀ ਤਿਆਰ ਕਰਤੀ ਇਹਨਾਂ ਨੇ ਕੀ ਕੀਤਾ ਭਈਆਂ ਨੇ ਸਾਨੂੰ ਪਤਾ ਲੱਗਾ ਦੂਜੇ ਚੌਥੇ ਦਿਨ ਨਾਲ ਅੰਦਰੋਂ ਖਾਤੇ ਇਹਨਾਂ ਦੇ ਭਈਆਂ ਦੇ ਕੋਈ ਬੰਦੇ ਸੀ ਸਾਨੂੰ ਦੱਸਦੇ ਰਹਿੰਦੇ ਸੀ ਕਦੀ ਇਹ ਐਮਐਲਏ ਸਾਹਿਬ ਨੂੰ ਮਿਲਦੇ ਸੀ ਜਾ ਕੇ ਕਦੀ ਕਿਸੇ ਨੂੰ ਪੈਸੇ ਆਫਰ ਕਰਦੇ ਸੀ ਹੁਣ ਤੁਸੀਂ ਆਮਰਾਣ ਹੋਵੋਗੇ ਵੀ ਇਹ ਭਈਏ ਜਿਹੜੇ ਆ ਮੁੱਠੀ ਭਾਰੇ ਕਿੰਨੇ ਦਾ ਆਫਰ ਕਰ ਸਕਦੇ ਪੈਸੇ ਤੁਸੀਂ ਯਕੀਨ ਮੰਨੋਗੇ 3 ਲੱਖ ਤੋਂ ਲੈ ਕੇ ਤੇ 10 ਲੱਖ ਦੇ ਵਿੱਚ ਵਿੱਚ ਇਹ ਭਈਏ ਆਫਰ ਕਰਦੇ ਪਈ ਐਡੀ ਯਾਰ ਕਿਹੜਾ ਇੱਥੇ ਖਜ਼ਾਨਾ ਦੱਬਿਆ ਹੋਇਆ ਵਾ ਐਸ ਪਾਸੇ ਦੁਕਾਨਾਂ ਦੇ ਜਿਹੜੇ ਸਾਨੂੰ ਪਰਲੇ ਬਣੇ ਨਹੀਂ ਲੱਭਾ ਇੰਨੇ ਸਾਲਾਂ ਚ ਜਿਹੜਾ ਭਈਆ ਨੂੰ ਲੱਭ ਗਿਆ ਹੁਣ ਕੀ ਕੀਤਾ ਗਿਆ ਤੁਹਾਡੇ ਵੱਲੋਂ ਇੱਥੇ ਬਹਿ ਕੇ ਹੁਣੇ ਕੀਤਾ ਗਿਆ ਵੀ ਸਾਨੂੰ ਇੱਕ ਦੋ ਦਿਨ ਤੋਂ ਲੱਗਦਾ ਪਿਆ ਸੀ ਵੀ ਇਹ ਮਿਲਦੇ ਪਏ ਅੰਦਰ ਖਾਤੇ ਤੇ ਉਹਦੇ ਨਾਲ ਇਹ ਹੀ ਵੀ ਸਾਨੂੰ ਇਹ ਪਤਾ ਲੱਗਾ ਵੀ ਇਹਨਾਂ ਨੇ ਭਈਆਂ ਨੇ ਆਫਰ ਕੀਤੇ ਆ ਇਹਨਾਂ ਨੇ ਆਪਣਾ ਜਿਹੜਾ ਰੇੜੀਆਂ ਦਾ ਹਮਲਾ ਹੀ ਨਾ ਉਹ ਲਿਆ ਕੇ ਪਿਛਲੇ ਬੰਨੇ ਤੇ ਇਧਰ ਇਧਰ ਨਜ਼ਦੀਕ ਰੱਖਤਾ ਵੀ ਆਪਾਂ ਰਾਤੋਂ ਰਾਤ ਲਾਉਣੀਆਂ ਵਾ ਸਾਨੂੰ ਕੱਲ ਪਤਾ ਲੱਗਿਆ ਜੀ ਆਪਾਂ ਥਾਣਾ ਜਿਹੜਾ ਸਲਾਮਾਂਬਾਦ ਆ ਉੱਥੇ ਜਾ ਕੇ ਸ਼ਾਮੀ ਦਰਖਾਸਤ ਦੇ ਆਏ ਵੀ ਸਾਡੇ ਬੰਦਿਆਂ ਦੇ ਗਲ ਵੀ ਪਏ ਤੁਸੀਂ ਹੈਰਾਨ ਹੋ ਜਾਓਗੇ ਭਾਜੀ ਵੀ ਜੇ ਗੱਲ ਕਰਾਂ ਤੁਸੀਂ ਮੰਨੋਗੇ ਨਹੀਂ ਇਹ ਭਈਏ ਜਿਹੜੇ ਆ ਜਿੰਨਾ ਇਥੇ ਕ੍ਰਾਈਮ ਹੁੰਦਾ ਪਿਆ ਉਹ ਚ ਭਈਆਂ ਦਾ ਹੱਥ ਆ ਦੂਸਰੇ ਨੰਬਰ ਤੇ ਤੇ ਡਰੱਗਸ ਮਾਫੀਆ ਸਾਰਾ ਇਹਨਾਂ ਦੇ ਕੋਲ ਆ ਜਿੰਨਾ ਯੂਨੀਵਰਸਿਟੀ ਦੇ ਵਿੱਚ ਬੁੱਢੀ ਬਾਜ਼ੀ ਕੰਮ ਚੱਲਣ ਦਿਆ ਇਹ ਭਈਏ ਚਲਾਉਂਦੇ ਪਏ ਆ ਭਈਏ ਇਹ ਕੰਮ ਨਹੀਂ ਕਰਦੇ ਪਏ ਭਈਏ ਵਾਈਫ ਸਵੈਪਿੰਗ ਦਾ ਕੰਮ ਵੀ ਕਰਦੇ ਪਏ ਆ ਜਨਾਨੀਆਂ ਬਦਲਾ ਅਦਲਾ ਬਦਲੀ ਦਾ ਕੰਮ ਵੀ ਇਹਨਾਂ ਦੇ ਹੀ ਆ ਦੂਸਰੇ ਨੰਬਰ ਦੇ ਉੱਤੇ ਭਈਏ ਕੀ ਕਰਦੇ ਪਿਆ ਕੁੜੀਆਂ ਦੇ ਨੰਬਰ ਮੁੰਡਿਆਂ ਨੂੰ ਪ੍ਰੋਵਾਈਡ ਕਰਦੇ ਆ ਮੁੰਡਿਆਂ ਦੇ ਨੰਬਰ ਭਈਆਂ ਨੂੰ ਕੁੜੀਆਂ ਮੁੰਡਿਆਂ ਨੂੰ ਪ੍ਰੋਵਾਈਡ ਕਰਦੇ ਆ ਉਹਦੇ ਨਾਲ ਕੀ ਹੁੰਦਾ ਭਈਆਂ ਨੂੰ ਕਮਿਸ਼ਨ ਮਿਲਦੀ ਆ ਭਈਆਂ ਨੇ ਤੁਸੀਂ ਹਰਾਣ ਹੋ ਜਾਓਗੇ ਚਾਰ ਚਾਰ ਨੋਵਾ ਗੱਡੀਆਂ ਪਾਈਆਂ ਆਈਆਂ ਸਰ ਚਾਰ ਨੋਵਾ ਗੱਡੀ ਇੱਕ ਮੈਂ ਗੱਡੀ ਅੱਜ ਤੱਕ ਨਹੀਂ ਲੈ ਸਕਿਆ ਹਲੀ ਤੱਕ ਹੈ ਤੇ ਇਹ ਭਈਏ ਚਾਰ ਨੋਵਾ ਗੱਡੀਆਂ ਕਿਰਾਏ ਦੇ ਤੇ ਜਿਹੜਾ ਕਿਹੜਾ ਕਾਰੋਬਾਰ ਆ ਜਿਹੜਾ ਪੰਜਾਬ ਦਾ ਇਨਾ ਯੂਥ 10 ਲੱਖ ਯੂਥ ਕਹਿੰਦੇ ਆ ਹਰ ਦੋਆਂ ਸਾਲਾਂ ਦੇ ਵਿੱਚ ਬਾਹਰ ਜਾਂਦਾ ਜਿਹਨੂੰ ਯੂਥ ਨੂੰ ਨਹੀਂ ਲੱਗਦਾ ਭਈਏ ਚਾਰ ਚਾਰ ਪਾਈ ਬੈਠੇ ਆ ਤੁਸੀਂ ਦੱਸੋ ਇੱਕ ਚਾਂਪਾਂ ਦੀ ਦੀ 30 40 ਰੁਪਏ ਦੀ ਚਾਂਪ ਵੇਚ ਕੇ ਤੇ ਤੁਸੀਂ ਕਿਤਰਾ ਨੋਵਾ ਪਾ ਲੋਗੇ ਗੱਡੀਆਂ ਫਿਰ ਤੁਸੀਂ ਪੈਸੇ ਕਿਵੇਂ ਆਫਰ ਕਰ ਦੋਗੇ ਹੁਣ ਕੀ ਤੁਹਾਡੀ ਲਾਸਟ ਮੰਗ ਹੈ ਜਿਹੜਾ ਹੁੰਦੀ ਸਾਡੀ ਲਾਸਟ ਮੰਗ ਹੈ ਸਾਨੂੰ ਇਹ ਨਹੀਂ ਪਤਾ ਲੱਗਦਾ ਪਿਆ ਵੀ ਇਹ ਕਦੀ ਇਹ ਝੂਠ ਮਾਰੀ ਜਾਂਦੇ ਆ ਕਦੀ ਐਮਐਲਏ ਸਾਹਿਬ ਦਾ ਨਾਮ ਲੈਂਦੇ ਆ ਕਦੀ ਕਹਿੰਦੇ ਜੀ ਔਜਲੇ ਦਾ ਨਾਮ ਆ ਕਦੀ ਕਹਿੰਦੇ ਡੀਸੀ ਸਾਹਿਬ ਦਾ ਵੀ ਅੱਜ ਨਾਮ ਲਿਆ ਇਹਨਾਂ ਨੇ ਸਾਨੂੰ ਇਹ ਪਤਾ ਲੱਗਿਆ ਵੀ ਇਹਨਾਂ ਦੇ ਕਲੀਅਰ ਕੱਟ ਪਿਛੇ ਹੈ ਕੌਣ ਆ ਕਿਹੜੀ ਤਾਕਤ ਆ ਜਿਹੜੀ ਇਹਨਾਂ ਨੂੰ ਪਿਛੋ ਮੂਵ ਕਰਦੀ ਪਈ ਆ ਪੁਸ਼ ਕਰਦੀ ਪਈ ਆ ਅਸੀਂ ਇੱਥੇ ਰੇੜੀਆਂ ਨਹੀਂ ਲੱਗਣ ਦੇਣੀਆਂ ਕਿਉਂਕਿ ਸਾਡਾ 50 50 60 60 ਹਜ਼ਾਰ ਰੁਪਈਆ ਕਰਾਇਆ ਵਾ ਕੋਈ ਨਾ ਸਰ ਨਾਲ ਲੱਗਾ ਰਹੂਗਾ ਜਾਂ ਕਦਮ ਹੋ ਜਾਏਗਾ ਨਹੀਂ ਅਹੀਂ ਧਰਨਾ ਸ 4 ਤੋਂ 5 ਵਾਰੀ ਆ ਰਹੀ ਹੈ ਜੀ ਨਾਮ ਮੇਰਾ ਟਵਾਰਾ ਸਾਡੇ ਇਸ ਦਾ ਤਾਂ ਕਰਕੇ ਇਕੱਠੇ ਹੋਏ ਸਾਡਾ ਨਾਂ ਤੇ ਰੇਡੀ ਮਾਰਕੀਟ ਧਰਨਾ ਮਾਰਿਆ ਜੀ ਸਾਡੀਆਂ ਰੇੜੀਆਂ ਚੋਕੇ ਨਾਲੇ ਬਾਹਰ ਸੁੱਟਦੀਆਂ ਰਾਤੀ ਅਸੀਂ ਜਿਹੜੀਆਂ ਰੱਖ ਕੇ ਗਏ ਸੀ ਕੱਲ ਸ਼ਾਮੀ ਕਿ ਸਵੇਰੇ ਉੱਠ ਕੇ ਆ ਕੇ ਵੇਖਿਆ ਸਾਡੀਆਂ ਰੇੜੀਆਂ ਟੁੱਟੀਆਂ ਪਈਆਂ ਸੀ ਬਾਹਰ ਕਿੰਨੇ ਛਿੱਟੀਆਂ ਇਹਨਾਂ ਰੇੜੀ ਗਲੀ ਇਹਨਾਂ ਨੇ ਆ ਸਾਰੀ ਦੁਕਾਨਦਾਰਾਂ ਨੇ ਉਹ ਕਹਿੰਦੇ ਅਸੀਂ ਨੀ ਲਾਂ ਦੇਣੀਆਂ ਜੀ ਇੱਥੇ ਇਹਨਾਂ ਨੇ ਤੁਹਾਨੂੰ ਪਹਿਲਾਂ ਕੋਈ ਵਾਰਨਿੰਗ ਚਾ ਕੋਈ ਕੋਈ ਵਾਰਨਿੰਗ ਨਹੀਂ ਸੀ ਕੋਈ ਕੁਝ ਨਹੀਂ ਕਿਹਾ ਸਿੱਧਾ ਸਾਡੀਆਂ ਰੇੜੀਆਂ ਚੋਕੇ ਬਾਹਰ ਸੁੱਟਦੀਆਂ ਗੰਗਰਦੀ ਕੀਤੀ ਗਈ ਇਹ ਪੂਰੀ ਗੁੰਡਾਗਰਦੀ ਕਰ ਰਿਹਾ ਤੁਹਾਡੇ ਸਮਸ਼ਰਿਆ ਤੁਹਾਡੇ ਕੁੰਡ ਚੁਕੇ ਇੱਕ ਕੁੰਡਰ ਇਸ ਮੁੰਡੇ ਦੇ ਉੱਤੇ ਵੀ ਛੁੱਟਿਆ ਇਹਨਾਂ ਨੇ ਕਿੰਨਾ ਕੁ ਪਰਿਵਾਰ ਆ ਕਿੰਨੇ ਪਰਿਵਾਰ ਹੈਗੇ ਇਹ ਭਾਰੀ ਘਟੋ ਘਟ 50 60 ਪਰਿਵਾਰ ਹੈਗੇ ਆ ਹੁਣ ਕੀ ਮੰਗ ਕਰਦੇ ਆ ਭਾਈ ਅਸੀਂ ਤੇ ਪ੍ਰਸ਼ਾਸਨ ਨੂੰ ਹੀ ਬੇਨਤੀ ਕਰਦੇ ਕਿ ਸਾਡੇ ਕੁੰਡਰ ਲਵਾਈ ਜਾਣ ਤਾਂ ਕਿ ਇਹ ਗਰੀਬ ਬੰਦੇ ਸਾਰੇ ਵੇਰ ਰੋਟੀ ਖਾ ਸਕਣ ਭਾਈ ਕਿੰਨੇ ਟਾਈਮ ਤੋਂ ਰੇੜੀਆਂ ਲਾ ਰਹੇ ਹੋ ਤਾਂ ਭਾਈ ਘਟੋ ਘਟ 15 20 ਸਾਲ ਪੁਰਾਣੇ ਆ ਕਿੰਨੇ ਕਿ ਪਰਿਵਾਰ ਕਰਦੇ ਨੇ ਜਿਹੜੀਆਂ ਲਾਂਦੇ ਨੇ ਇਹ ਭਾਈ ਤੁਸੀਂ ਇਹ ਸੋਚੋ ਕਿ ਜੇ ਲਾ ਲੋ ਇੱਕ ਅਹੀਂ ਇੱਕ ਅਹੀਂ ਕੱਲੇ ਆ ਸਾਡੇ ਮਗਰ ਬੰਦੇ ਹੋਰ ਵੀ ਆ ਜਿਹੜੇ ਬੰਦੇ ਕਾਰੀਗਰ ਕੰਮ ਕਰ ਰਹੇ ਆ ਉਹ ਵੀ ਆਪਣੇ ਵੱਲੋਂ ਕੀ ਕੀਤਾ ਗਿਆ ਆਪਣੇ ਵੱਲੋਂ ਤਾਂ ਨਾ ਤਣਾ ਲਾਇਆ ਤੁਹਾਡੇ ਸਾਹਮਣੇ ਹੀ ਹੈ ਜੀ ਅਗਰ ਤੁਹਾਡਾ ਮਸਲਾ ਹੋਣਾ ਹੈ ਤਾਂ ਅਗਲੇ ਦਾ ਸੱਪ ਕੀ ਹੋਏਗਾ ਜੀ ਅਹੀਂ ਬੈਠੇ ਆ ਜੀ ਜਿੰਨਾ ਦੇ ਘਟਾ ਬਸਾਣਾ ਨਾ ਆਇਆ ਅਹੀਂ ਇੱਥੇ ਬੈਠਨੇ ਬੈਠਣਾ ਮੇਰਾ ਨਾਮ ਮਨੋਜ ਕੁਮਾਰ ਹੈ ਮੈਂ ਤੇ ਮੈਂ ਤੇ ਜਾਮ ਦੀ ਰੀੜ ਲਗਾਉਂਦਾ ਆ ਇੱਥੇ ਠਾੜਵਾੜ ਵਾਲਾ ਮੋਂਦੂਗਾ ਜਿੰਨੇ ਸ਼ਰੀਆਮ ਕਿਹਾ ਵਾ ਕਦੋਂ ਮੈਂ ਤੇਰੇ ਗੋਲੀ ਮਾਰਨੀ ਆ ਨਾ ਕਰੇ ਵਾਸਤੇ ਮੈਂ ਆਹੀ ਭੁੱਖੇ ਮਰਨ ਦੇ ਇਸ ਕਰਕੇ ਗੋਲੀ ਮਾਰਦੇ ਹੋ ਸਾਡੇ ਤੋਂ 10 ਦਿਨ ਹੋ ਗਏ ਆਹੀ ਘਰ ਬੈਠੇ ਆਹੀ ਆਪਣੀ ਜਿਹੜੀ ਲਈਆਂ ਵਾ ਇਹਦੇ ਕੁੰਡ ਚੋਕੇ 10 ਜਾਨਾਂ ਨੇ ਮੇਰੇ ਤੋਂ ਛੁੜਿਆ ਮੇਰੇ ਮੋਢੇ ਛੱਟ ਵਜੀ ਸਰੇ ਠੀਕ ਹੈ ਜੀ ਸ਼ਰਿਆ ਮੈਂ ਇਹਨਾਂ ਨੇ ਕਿਹਾ ਕਿ ਨਾ ਸਾਡੇ ਨੰਗੇ ਕਰਕੇ ਕਤਲ ਪੁਝਾੜਾ ਸੋਕੇ ਦਾ ਮਾਰਕੀਟ ਤੋਂ ਇਹ ਮੋਨੂ ਠਾੜ ਵੜ ਵਾਲਾ ਇਹ ਜਰਾ ਲੋ ਘਰ ਤੋਂ ਇਹਨਾਂ ਦੇ ਇੱਥੇ ਪਰਚਾ ਬੰਦਾ ਇੱਕ ਦਿਨ ਤੇ ਕਾਊਂਟਰ ਟੁੱਟਿਆ ਤੁਸੀਂ ਉਹਨੂੰ ਗੋਲੀ ਮਾਰ ਦਿੱਤੀ ਤੁਸੀਂ ਗੋਲੀ ਮਾਰ ਸ਼ਰੀਆ ਮੈਂ ਕਿਹਾ ਸਾਰੀ ਮਾਰਕੀਟ ਤੇ ਪਜਾਹ ਜਾਣੇ ਤੇ ਕਹਿੰਦਾ ਤੇਰੇ ਗੋਲੀ ਮਾਰਨੀ ਆਹੀਂ ਮੈਂ ਕਿਹਾ ਤੂੰ ਮਾਰਦੇ ਹੈਂ ਕਿ ਭੁੱਕੀ ਕੀ ਮੰਗ ਕੀ ਕਰਦੇ ਹੋ ਮੰਗ ਭਾਈ ਸਾਡੀ ਇਹੀ ਹੈ ਸਾਨੂੰ ਕੰਮ ਕੰਮ ਦਿੱਤਾ ਜਾਵੇ ਇੱਥੇ ਅਸੀਂ 12 ਦਿਨ ਹੋ ਗਏ ਘਰ ਬੈਠੇ ਆਂ ਕਰਦਾ ਸਾਹਿਬ ਕੀਤਾ ਜਾਵੇ ਅਸੀਂ ਕਿਥੇ ਚੱਲੀ ਉਸ ਕੰਮ ਕਰਾਂ ਅਸੀਂ ਅਮਰ ਸਾਹਿਬ ਦੇ ਰਹਿਣ ਵਾਲੇ ਆਂ ਇੱਥੇ ਕੰਮ ਨਹੀਂ ਕਰਾਂਗੇ ਕਿਥੇ ਕਰਾਂਗੇ ਲੱਗਦਾ ਸੋਦੀ ਜੀ ਜਿਹੜੀ ਮਾਰਕੀਟ ਹੈ ਇਹ ਚਾਹੁੰਦੇ ਨੇ ਕਿ ਇੱਥੇ ਸਾਡੇ ਸਾਹਮਣੇ ਕੋਈ ਵੀ ਰੇੜੀ ਨਾ ਲੱਗੇ ਠੀਕ ਹੈ ਜੀ ਠੀਕ ਆ ਰੇੜੀਆਂ ਵਾਲੇ ਕੁਝ ਇਸ ਚੀਜ਼ ਤੇ ਕਰ ਰਹੇ ਨੇ ਅਸੀਂ ਕਾਰਪੋਰੇਸ਼ਨ ਤੋਂ ਇਜਾਜ਼ਤ ਲੈ ਕੇ ਰੇੜੀਆਂ ਲਾਈਆਂ ਥੋੜਾ ਜਿਹਾ ਇਸ ਚੱਕਰ ਦੇ ਵਿੱਚ ਇਹਨਾਂ ਨੇ ਆਪਣਾ ਕੀਤਾ ਵਾ ਅਸੀਂ ਕਾਰਪੋਰੇਸ਼ਨ ਦੇ ਅਫਸਰਾਂ ਨੂੰ ਬੁਲਾ ਰਹੇ ਹਾਂ ਕਿ ਉਹ ਚੇਵਨਾਂ ਨੇ ਅਰਥਨਾਜ ਰੇੜੀਆਂ ਲਵਾਈਆਂ ਤਾਂ ਫਿਰ ਇਹਨਾਂ ਦਾ ਸਮਝਾ ਬਿਝਾ ਕੇ ਇਹਨਾਂ ਦਾ ਦੋਵਾਂ ਦਾ ਵਿਵਾਦ ਜਿਹੜਾ ਹੱਲ ਕਰਵਾ ਦੇ। ਸਰ ਮੈਂ ਕਿਹਾ ਵੀ ਧੱਕੇ ਧੱਕੇ ਛੱਡੀਆਂ ਗਈਆਂ ਰੇੜੀਆਂ ਤੋੜ-ਟਾੜ ਦਿੱਤੀਆਂ ਜੀ ਇਹਨਾਂ ਨੇ। ਦੇਖੋ ਮੇਰੇ ਨੋਟਿਸ 'ਤੇ ਇਹੋ ਜੀ ਅਜੇ ਤੱਕ ਕੋਈ ਗੱਲ ਨਹੀਂ ਹੈ। ਸਰ ਇਹੜੀਆਂ ਵਾਂਗੂ ਜਿਹੜੀਆਂ ਸਿਕਾਹ ਕਰਾਂ ਨੇ ਤੁਹਾਨੂੰ ਧਮਕੀਆਂ ਵੀ ਲਾਈਆਂ। ਮੈਂ ਕਿਹਾ ਸਾਰਾ ਇਹ ਸਾਰਾ ਤਫ਼ਤੀਸ਼ ਦਾ ਵਿਸ਼ਾ। ਸਰ ਗੱਲਬਾਤ ਜਾਂਚ ਦਾ ਵਿਸ਼ਾ ਵੇਖਾਂਗੇ। ਸਰ ਉਹਨੇ ਕਿਹਾ ਗੋਲੀਆਂ ਗਾਲੀਆਂ ਮਾਰਨ ਤੇ ਜੀ ਤੁਹਾਨੂੰ ਹੋਰ ਬੰਦਾ ਕਰਦੀ ਬਾਹਰ ਕੋਈ ਦੁਕਾਨ ਹੈ ਕਿੰਨੀ। ਅਜੇ ਤੱਕ ਇਹੋ ਜੀ ਕੋਈ ਗੱਲ ਨਹੀਂ ਹੈ ਜਿਹੜਾ ਜਾਮ ਆ ਦੋਵਾਂ ਤਰ੍ਹਾਂ ਨੂੰ ਸਮਝਾ ਕੇ ਠਾ ਦਿੱਤਾ ਗਿਆ ਹੁਣ ਗੱਲਬਾਤ ਹੋ ਰਹੀ ਆ ਗੱਲਬਾਤ ਕਰਾਂਗੇ ਦੋਵਾਂ ਤਰ੍ਹਾਂ ਦੇ ਵਿਵਾਦ ਜਿਹੜਾ ਦੂਰ ਕਰਾਂਗੇ